ਆਪਾਂ ਹਰ ਰੋਜ਼ ਰੇਲ ਗੱਡੀਆਂ ਰਾਹੀਂ ਯਾਤਰਾ ਕਰਦੇ ਹਾਂ, ਪਰ ਸੋਚੋ ਜੇ ਉਹੀ ਰੇਲ ਗੱਡੀ ਸਫ਼ਰ ਦੀ ਬਜਾਏ ਕਿਸੇ ਦੀ ਮੌਤ ਦੀ ਸਵਾਰੀ ਬਣ ਜਾਵੇ ਤਾਂ। ਛੱਬੀ ਨਵੰਬਰ ਉੱਨੀ ਸੌ ਅਠਾਨਵੇਂ, ਇਹ ਉਹ ਦਿਨ ਸੀ ਜਿਸ ਨੇ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਖੰਨਾ ਨੂੰ ਸਦਾ ਲਈ ਯਾਦਗਾਰ ਬਣਾ ਦਿੱਤਾ। ਪਰ ਇਸ ਯਾਦ ਵਿੱਚ ਖੁਸ਼ੀ ਨਹੀਂ, ਇੱਕ ਦਰਦਨਾਕ ਕਹਾਣੀ ਹੈ। ਇਹ ਸੀ ਭਾਰਤ ਦੇ ਇਤਿਹਾਸ ਦਾ ਇੱਕ ਸਭ ਤੋਂ ਭਿਆਨਕ ਰੇਲ ਹਾਦਸਾ, ਖੰਨਾ ਰੇਲ ਐਕਸੀਡੈਂਟ। ਉਹ ਦਿਨ ਬਿਲਕੁਲ ਆਮ ਸੀ। ਸੇਲਮ ਹਾਵੜਾ ਐਕਸਪ੍ਰੈਸ ਪੱਛਮੀ ਰੇਲਵੇ ਦੇ ਟਰੈਕਾਂ ਤੇ ਦੌੜ ਰਹੀ ਸੀ। ਰਾਤ ਦਾ ਸਮਾਂ ਸੀ, ਠੰਡੀ ਹਵਾ ਚੱਲ ਰਹੀ ਸੀ, ਯਾਤਰੀ ਆਪਣੀਆਂ ਸੀਟਾਂ ਤੇ ਸੁੱਤੇ ਪਏ ਸਨ। ਦੂਜੇ ਪਾਸੇ ਇੱਕ ਹੋਰ ਟ੍ਰੇਨ ਸੀ, ਫਿਰੋਜ਼ਪੁਰ ਹਾਵੜਾ ਜੰਕਸ਼ਨ ਐਕਸਪ੍ਰੈਸ। ਦੋਵੇਂ ਟ੍ਰੇਨਾਂ ਦਾ ਰੂਟ ਇੱਕੋ ਸੀ, ਪਰ ਸਮਾਂ ਵੱਖਰਾ ਸੀ। ਰਾਤ ਦੇ ਲਗਭਗ ਤਿੰਨ ਵਜੇ ਖੰਨਾ ਦੇ ਨੇੜੇ ਸਰਾਈ ਭੂਗਾ ਸਟੇਸ਼ਨ ਤੋਂ ਕੁਝ ਕਿਲੋਮੀਟਰ ਦੂਰ ਇੱਕ ਰੇਲ ਦੀ ਪਟਰੀ ਟੁੱਟੀ ਹੋਈ ਸੀ, ਪਰ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਜਿਵੇਂ ਹੀ ਸੇਲਮ ਹਾਵੜਾ ਐਕਸਪ੍ਰੈਸ ਉਸ ਟੁੱਟੀ ਪਟਰੀ ਤੇ ਪਹੁੰਚੀ, ਰੇਲ ਗੱਡੀ ਦੀਆਂ ਬੋਗੀਆਂ ਅਚਾਨਕ ਝਟਕਿਆਂ ਨਾਲ ਉੱਪਰ ਥੱਲੇ ਹੋਣ ਲੱਗੀਆਂ ਅਤੇ ਕੁਝ ਸੈਕਿੰਡਾਂ ਵਿੱਚ ਪੂਰੀ ਟ੍ਰੇਨ ਪਟਰੀ ਤੋਂ ਉਤਰ ਗਈ। ਦਸ ਤੋਂ ਵੱਧ ਕੋਚ ਇੱਕ ਦੂਜੇ ਉੱਤੇ ਚੜ੍ਹ ਗਏ, ਕੁਝ ਬੋਗੀਆਂ ਸੜਕ ਦੇ ਕਿਨਾਰੇ ਖੇਤਾਂ ਵਿੱਚ ਜਾ ਡਿੱਗੀਆਂ। ਪਰ ਦਰਦ ਇੱਥੇ ਹੀ ਖਤਮ ਨਹੀਂ ਹੋਇਆ। ਉਸੇ ਸਮੇਂ ਦੂਜੇ ਪਾਸੇ ਤੋਂ ਫਿਰੋਜ਼ਪੁਰ ਹਾਵੜਾ ਐਕਸਪ੍ਰੈਸ ਵੀ ਆ ਰਹੀ ਸੀ। ਡਰਾਈਵਰ ਨੂੰ ਅੱਗੇ ਪਏ ਮਲਬੇ ਦਾ ਪਤਾ ਹੀ ਨਹੀਂ ਚੱਲਿਆ ਤੇ ਕੁਝ ਪਲਾਂ ਵਿੱਚ ਦੋਵੇਂ ਟ੍ਰੇਨਾਂ ਦੀ ਟੱਕਰ ਹੋਈ। ਟੱਕਰ ਇੰਨੀ ਜ਼ੋਰ ਦੀ ਸੀ ਕਿ ਸਾਰੀ ਰੇਲ ਦੀਆਂ ਬੋਗੀਆਂ ਮਰੋੜੀਆਂ ਹੋਈਆਂ ਲੋਹੇ ਦੀਆਂ ਢੇਰੀਆਂ ਬਣ ਗਈਆਂ। ਸਵੇਰ ਹੋਣ ਤੋਂ ਪਹਿਲਾਂ ਖੰਨਾ ਦੀ ਪੂਰੀ ਜਨਤਾ ਜਾਗ ਗਈ ਸੀ। ਹਰ ਪਾਸੇ ਚੀਖਾਂ, ਧੂੰਆਂ, ਮਲਬਾ ਅਤੇ ਜ਼ਖਮੀ ਲੋਕਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਰਾਹਤ ਟੀਮਾਂ, ਪੰਜਾਬ ਪੁਲਿਸ ਤੇ ਫੌਜ ਤੁਰੰਤ ਮੌਕੇ ਤੇ ਪਹੁੰਚੀਆਂ। ਲੋਕਾਂ ਨੇ ਖੁਦ ਆਪਣੇ ਹੱਥਾਂ ਨਾਲ ਬੋਗੀਆਂ ਕੱਟ ਕੇ ਜਾਨਾਂ ਬਚਾਈਆਂ। ਪਰ ਜਦੋਂ ਮਲਬਾ ਹਟਾਇਆ ਗਿਆ, ਉੱਥੇ ਵੇਖਣ ਵਾਲਾ ਮੰਜ਼ਰ ਕਿਸੇ ਕੌਰਵ ਘਟਨਾ ਤੋਂ ਘੱਟ ਨਹੀਂ ਸੀ। ਲਗਭਗ ਦੋ ਸੌ ਬਾਰਾਂ ਲੋਕ ਮਾਰੇ ਗਏ ਤੇ ਤਿੰਨ ਸੌ ਤੋਂ ਵੱਧ ਜ਼ਖਮੀ ਹੋਏ। ਕਈ ਪਰਿਵਾਰ ਪੂਰੇ ਦੇ ਪੂਰੇ ਮਿਟ ਗਏ। ਜਾਂਚ ਤੋਂ ਪਤਾ ਲੱਗਿਆ ਕਿ ਰੇਲ ਦੀ ਪਟਰੀ ਪਹਿਲਾਂ ਤੋਂ ਹੀ ਟੁੱਟੀ ਹੋਈ ਸੀ, ਪਰ ਸਮੇਂ ਤੇ ਕਿਸੇ ਨੇ ਮੇਨਟੇਨੈਂਸ ਚੈੱਕ ਨਹੀਂ ਕੀਤਾ। ਇਹ ਇੱਕ ਲਾਪਰਵਾਹੀ ਸੀ। ਜੇ ਸਿਰਫ ਇੱਕ ਇੰਜੀਨੀਅਰ ਸਮੇਂ ਤੇ ਰਿਪੋਰਟ ਕਰ ਦਿੰਦਾ ਤਾਂ ਸੈਂਕੜੇ ਲੋਕ ਅੱਜ ਜਿੰਦਾ ਹੁੰਦੇ। ਇਸ ਹਾਦਸੇ ਨੇ ਪੂਰੇ ਭਾਰਤ ਵਿੱਚ ਰੇਲਵੇ ਸੁਰੱਖਿਆ ਪ੍ਰਣਾਲੀ ਨੂੰ ਹਿਲਾ ਦਿੱਤਾ। ਕਈ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਰੇਲ ਮੰਤਰਾਲੇ ਨੇ ਟਰੈਕ ਜਾਂਚ ਪ੍ਰਣਾਲੀ ਲਈ ਵੱਡੇ ਬਦਲਾਅ ਕੀਤੇ। ਖੰਨਾ ਦੇ ਲੋਕਾਂ ਨੇ ਉਸ ਰਾਤ ਬੇਮਿਸਾਲ ਹਿੰਮਤ ਦਿਖਾਈ। ਕਈ ਕਿਸਾਨ ਆਪਣੇ ਟਰੈਕਟਰਾਂ ਨਾਲ ਬੋਗੀਆਂ ਹਿਲਾ ਕੇ ਜ਼ਖਮੀਆਂ ਨੂੰ ਬਚਾਉਂਦੇ ਰਹੇ। ਇਸ ਹਾਦਸੇ ਨੇ ਸਿਖਾਇਆ ਕਿ ਤਕਨੀਕ ਤੋਂ ਵੱਧ ਜ਼ਿੰਮੇਵਾਰੀ ਦੀ ਲੋੜ ਹੁੰਦੀ ਹੈ। ਇੱਕ ਛੋਟੀ ਜਿਹੀ ਲਾਪਰਵਾਹੀ ਵੀ ਸੈਂਕੜੇ ਜ਼ਿੰਦਗੀਆਂ ਖਤਮ ਕਰ ਸਕਦੀ ਹੈ। ਅੱਜ ਭਾਰਤ ਦੀਆਂ ਰੇਲ ਗੱਡੀਆਂ ਵਿੱਚ ਨਵੀਂ ਤਕਨੀਕ, ਆਟੋਮੈਟਿਕ ਸਿਗਨਲ ਤੇ ਸੁਰੱਖਿਆ ਪ੍ਰਣਾਲੀਆਂ ਆ ਚੁੱਕੀਆਂ ਨੇ, ਪਰ ਉਸ ਸਮੇਂ ਦੇ ਜ਼ਖਮ ਅਜੇ ਵੀ ਤਾਜ਼ੇ ਨੇ। ਖੰਨਾ ਹਾਦਸਾ ਸਿਰਫ ਇੱਕ ਟ੍ਰੇਨ ਐਕਸੀਡੈਂਟ ਨਹੀਂ ਸੀ, ਇਹ ਇੱਕ ਚੇਤਾਵਨੀ ਸੀ ਕਿ ਮਨੁੱਖੀ ਗਲਤੀ ਕਿੰਨੀ ਮਹਿੰਗੀ ਪੈ ਸਕਦੀ ਹੈ। ਉਹ ਸੈਂਕੜੇ ਲੋਕ ਜੋ ਉੱਨੀ ਸੌ ਅਠਾਨਵੇਂ ਵਿੱਚ ਸਫ਼ਰ ਤੇ ਨਿਕਲੇ ਸਨ, ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚੇ।